ਇੱਕ ਰਾਏ ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੀ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹਸ਼ਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪ੍ਰਦੇਸ਼ ਨਹੀਂ ਕ੍ਰਿਮੀਨ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਈ ਨਹੀਂ ਹੋ ਉਹ ਕਿਤੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛੱਤੀਸਗੜ੍ਹ ਮਹਾਰਾਸ਼ਟਰ ਰ ਅਮ ਦਾ ਵੱਡੇ ਵੱਡੇ ਟੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਵਾ ਨਾ ਅਡਰ ਜਾਂ ਕਾਨੂੰਨ ਨਾਲ ਚੱਲਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ੀਮ ਦਾ ਘੜਾ ਕਿੱਥੋਂ ਦਾ ਹੈ ਸਵਿਸ਼ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਛੋਟਾ ਪ੍ਰਧਾਨ ਜਾ ਕੇ ਬਿਹਾਰ ਚ ਗੋਟਾ ਨੇ ਕਹਿੰਦਾ ਸਾਡਾ ਇਹ ਨੰਬਰ ਨਸਰਦੇ ਨਹੀਂ ਤੁਸੀਂ ਇੱਕ ਰਾਇ ਤਾਂ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਹੂਗਾ ਮੈਨੂੰ ਤਾਂ ਹੱਕਿਓ ਬੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦੋ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅਨ ਆਰਡਰ ਚ ਹੱਜ ਜ਼ਿੰਮੇਦਾਰ ਹਾਂ ਲਾਅਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਹੀ ਫੜ ਕੇ ਲਿਆਉਣਾ ਹੈ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆ ਨੇ ਕੋਈ ਅਸੀਂ ਹੁਣ ਅਰਮੀਨੀਆ ਫੜੇ ਨੇ ਬੰਦੇ ਯੂਏਈ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਿਸ ਜਾਰੀ ਕਰਕੇ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹਸ਼ਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪ੍ਰਦੇਸ਼ ਨਹੀਂ ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣੀਆਂ ਜਾਇ ਨਹੀਂ ਹੋ ਉਹ ਕਿਤੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛੱਤੀਸਗੜ੍ਹ ਮਹਾਰਾਸ਼ਟਰ ਰ ਆਮ ਦਾ ਵੱਡੇ ਵੱਡੇ ਟੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਵਾ ਨਾ ਅਡਰ ਜਾਂ ਕਾਨੂੰਨ ਨੂੰ ਹੱਥ ਚ ਲੈਣ ਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ੀਮ ਦੇ ਖੜਾ ਕਿੱਥੋਂ ਦਾ ਹੈ ਸਵਿਸ਼ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਛੋਟਾ ਪ੍ਰਧਾਨ ਜਾ ਕੇ ਬਿਹਾਰਚ ਗੋਟਾ ਨੇ ਕਹਿੰਦਾ ਸਾਡਾ ਇਹਨਾਂ ਮਨਸਰਦੇ ਨਹੀਂ ਤੁਸੀਂ ਇੱਕ ਰਾਇ ਤਾਂ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਹੂਗਾ ਮੈਨੂੰ ਤਾਂ ਕਿਉਂ ਬੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਵਾਂ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅ ਐਂਡ ਆਰਡਰ ਚ ਹੱਜ ਜ਼ਿੰਮੇਦਾਰ ਹਾਂ ਲੌਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਫੜ ਕੇ ਲਿਆਉਣਾ ਹੈ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਾ ਕੋਈ ਅਸੀਂ ਹੁਣ ਅਰਮੀਨੀਆ ਥੜੇ ਨੇ ਬੰਦੇ ਯੂਏ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਿਸ ਜਾਰੀ ਕਰਕੇ